ਇੱਕ ਜਗ੍ਹਾ ਰਸ਼ ਨਾ ਕਰੋ, ਬਾਟੀਆਂ ਲੈ ਕੇ ਅੱਗੇ ਅੱਗੇ ਹੋਈ ਜਾਓ ਜੀ। ਅੱਗੇ ਸਾਡੇ ਵਾਧੂ ਸੇਵਾਦਾਰ ਖੜੇ ਆ ਜੀ। ਇੱਕ ਜਗ੍ਹਾ ਜਦੋਂ ਰਸ਼ ਹੋ ਜਾਂਦਾ ਜੀ, ਸਾਡੇ ਸੇਵਾਦਾਰਾਂ ਨੂੰ ਵੀ ਔਖਾ ਹੁੰਦਾ ਫਿਰ। ਹੱਥ ਜੋੜ ਕੇ ਬੇਨਤੀ, ਅੱਗੇ ਅੱਗੇ ਹੋ ਕੇ ਠੰਡਾ ਜਲਜੀਰਾ ਗੋਲ ਗੱਪੇ ਛਕੋ ਜੀ। ਜੇਬ ਕਤਰਿਆਂ ਤੋਂ ਬਚ ਕੇ ਜੀ, ਜੇਬ ਕਤਰਿਆਂ ਤੋਂ ਵੀ ਬਚ ਕੇ। ਬਹੁਤ ਜਣਿਆਂ ਦੇ ਪਰਸ ਮੋਬਾਈਲ ਕੱਢ ਹੋ ਗਏ ਜੀ। ਆਪਣਾ ਕੀਮਤੀ ਸਮਾਨ ਦਾ ਆਪ ਧਿਆਨ ਰੱਖੋ ਜੀ। ਅੱਗੇ ਵਾਧੂ ਸੇਵਾਦਾਰ ਖੜੇ ਆ ਜੀ ਲਾਈਨ 'ਚ, ਅੱਗੇ ਹੋ ਕੇ ਛਕੀ ਜਾਓ ਜੀ ਗੋਲ ਗੱਪੇ। ਇੱਕ ਜਗ੍ਹਾ ਰਸ਼ ਨਾ ਜੀ ਕਰੋ, ਬਾਟੀਆਂ ਦੇ ਕੇ ਅੱਗੇ ਭੇਜ ਦਿਆ ਕਰੋ ਭਾਈ। ਅੱਗੇ ਅੱਗੇ ਕਹਿ ਦਿਆ ਕਰੋ ਵੀ ਅੱਗੇ ਚੱਲ ਜਾਓ, ਅੱਗੇ ਵਾਧੂ ਸੇਵਾਦਾਰ ਖੜੇ ਆ ਜੀ।
ਵਾਹਿਗੁਰੂ ਜੀ ਕਾ khalsa waheguruji ਕੀ ਫਤਿਹ। ਧੰਨ ਧੰਨ ਬਾਬਾ ਪਿਆਰਾ ਸਿੰਘ ਦੀ ਬਰਸੀ ਤੇ ਆਈਆਂ ਸੰਗਤਾਂ ਨੂੰ ਸਾਡੇ ਗੋਲਗੱਪਿਆਂ ਦੇ ਲੰਗਰ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਕਹਿੰਦੇ ਆ। ਤੇ ਇਹ ਲੰਗਰ ਪਿਛਲੇ ਕਈ ਸਾਲਾਂ ਤੋਂ ਪਿੰਡ ਦੇ ਸਹਿਯੋਗ ਨਾਲ ਅਤੇ NRI ਭਰਾਵਾਂ ਦੇ ਸਹਿਯੋਗ ਨਾਲ ਬੜੀ ਲਗਨ ਨਾਲ ਸੰਗਤਾਂ ਸੇਵਾ ਕਰਦੀਆਂ ਨੇ ਤੇ ਇਕੱਲੇ ਪਿੰਡ ਦੀਆਂ ਨਗਰ ਦੀਆਂ ਨਹੀਂ, ਮਤਲਬ ਬਾਹਰ ਦੇ ਸੇਵਾਦਾਰ ਵੀ ਬਹੁਤ ਜ਼ਿਆਦਾ ਕਰਦੇ ਆ, ਕਿਉਂਕਿ ਸੇਵਾਦਾਰਾਂ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। 40 ਤੋਂ 50 ਸੇਵਾਦਾਰ ਚਾਹੀਦੇ ਹੁੰਦੇ ਹਨ ਤੇ ਸਵੇਰ ਤੋਂ ਲੈ ਕੇ 8 ਵਜੇ ਤੋਂ ਲੈ ਕੇ ਸ਼ਾਮ ਦੇ ਘੱਟੋ ਘੱਟ 6 ਵੱਜ ਜਾਂਦੇ ਨੇ, ਲਗਾਤਾਰ ਸੇਵਾ ਚੱਲਦੀ ਹੈ ਤੇ ਬਾਬਾ ਜੀ ਦੀ ਬਹੁਤ ਜ਼ਿਆਦਾ ਕਿਰਪਾ ਹੈ, ਜਿਨ੍ਹਾਂ ਦੇ ਸਹਿਯੋਗ ਕਰਕੇ ਸਭ ਕੁਝ ਚੱਲਦਾ ਹੈ, ਜਿਨ੍ਹਾਂ ਦੀ ਕਿਰਪਾ ਹੈ ਨਗਰ ਤੇ ਇਲਾਕੇ ਤੇ ਸਾਰਿਆਂ ਤੇ ਹੀ।
ਬਾਟੀ ਭੇਜ ਦਿਓ ਜੀ ਇੱਧਰ ਸੇਵਾਦਾਰਾਂ ਨੂੰ ਬੇਨਤੀ ਆ।
ਵਾਹਿਗੁਰੂ ਜੀ ਕਾ khalsa waheguruji ਕੀ ਫਤਿਹ।
ਵਾਹਿਗੁਰੂ ਜੀ ਕਾ khalsa waheguruji ਕੀ ਫਤਿਹ। ਧੰਨ ਧੰਨ ਬਾਬਾ ਪਿਆਰਾ ਸਿੰਘ ਜੀ ਝਾੜ ਸਾਹਿਬ ਵਾਲਿਆਂ ਦੀ ਬਰਸੀ ਤੇ ਸਮੂਹ ਆਈ ਸੰਗਤ ਦਾ ਸਾਡੇ ਗੋਲਗੱਪਿਆਂ ਦੇ ਲੰਗਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਗੋਲਗੱਪਿਆਂ ਦਾ ਲੰਗਰ ਹਰ ਸਾਲ ਦੀ ਤਰ੍ਹਾਂ ਪਿੰਡ ਦੇ ਸਹਿਯੋਗ ਅਤੇ NRI ਭਰਾਵਾਂ ਦੇ ਸਹਿਯੋਗ ਤੇ ਹੋਰ ਦੂਰੋਂ ਨੇੜਿਓਂ ਆਈਆਂ ਸੰਗਤਾਂ ਦੇ ਨਾਲ ਚੱਲਦਾ ਹੈ। ਇਹ ਲੰਗਰ ਸੁਬਾਹ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਇਸੇ ਤਰ੍ਹਾਂ ਚੱਲਦਾ ਹੈ, ਜਿਸ ਦੇ ਵਿੱਚ 40 ਤੋਂ 50 ਸੇਵਾਦਾਰ ਸੇਵਾ ਕਰਦੇ ਨੇ। ਬਾਬਾ ਪਿਆਰਾ ਸਿੰਘ ਜੀ ਦੇ ਆਈ ਸੰਗਤ ਦਾ ਸਮੂਹ ਦਾ ਅਸੀਂ ਲੰਗਰ ਗੋਲਗੱਪਿਆਂ ਦੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ khalsa waheguruji ਕੀ ਫਤਿਹ। ਵਾਹਿਗੁਰੂ ਜੀ ਕਾ khalsa Waheguru ji ਕੀ ਫਤਿਹ।
ਚਲੋ ਜੀ, ਅੱਗੇ ਅੱਗੇ ਹੋ ਕੇ ਛਕ ਲਓ ਜੀ।
ਧੰਨ ਧੰਨ ਬਾਬਾ ਪਿਆਰਾ ਸਿੰਘ ਜੀ ਜੋ ਉਹਨਾਂ ਦੀ ਬਰਸੀ ਦੀ ਸਮੂਹ ਆਈ ਸੰਗਤ ਦਾ ਗੋਲਗੱਪਿਆਂ ਦੇ ਲੰਗਰ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਾਟੀਆਂ ਲੈ ਕੇ ਅੱਗੇ ਅੱਗੇ ਆ ਜਾਓ, ਅੱਗੇ ਵਾਧੂ ਸੇਵਾਦਾਰ ਖੜੇ ਆ ਜੀ।
ਇਹ ਲੰਗਰ NRI ਭਰਾਵਾਂ ਅਤੇ ਪਿੰਡ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਚੱਲਦਾ ਹੈ।
ਪਾਣੀ ਦੀ ਬੋਤਲਾਂ ਕਰ ਦਿਓ ਇੱਧਰ।
ਇਸ ਲੰਗਰ ਦੇ ਵਿੱਚ ਸੁਬਾਹ ਸਵੇਰ 6 ਵਜੇ ਤੋਂ ਲੈ ਕੇ 7 ਵਜੇ ਤੱਕ ਇਹ ਲੰਗਰ ਚੱਲਦਾ ਹੈ।
ਬੜੇ ਢਿੱਲੇ ਆ ਬੰਦੇ ਜਿਹੜੇ ਆ।
ਇਹਦੇ ਵਿੱਚ ਬਾਬਾ ਪਿਆਰਾ ਸਿੰਘ ਜੀ ਦੀ ਇਸ ਨਗਰੀ ਤੇ ਬਹੁਤ ਬੜੀ ਕਿਰਪਾ ਹੈ ਸਾਧੂਆਂ ਦੀ। ਹਰ ਦੁਨੀਆ ਦੇ ਦੂਰੋਂ ਨੇੜਿਓਂ ਆਏ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸੰਗਤ ਦਾ ਧੰਨਵਾਦ ਕਰਦੇ ਹਾਂ।
ਕਾਕਾ ਅੱਗੇ ਭੇਜ ਦੇ ਬਾਟੀਆਂ ਲੈ ਕੇ।
ਵਾਹਿਗੁਰੂ ਜੀ ਕਾ khalsa waheguruji ਕੀ ਫਤਿਹ।
ਅੱਗੇ ਸਾਡੇ ਸੇਵਾਦਾਰ ਖੜੇ ਆ ਜੀ, ਅੱਗੇ ਹੋ ਕੇ ਛਕ ਲਓ ਗੋਲ ਗੱਪੇ। ਜੇਬ ਕਤਰਿਆਂ ਤੋਂ ਬਚ ਕੇ ਜੀ।
ਆਜੋ ਵਾਹਿਗੁਰੂ ਜੀ ਆਜੋ, ਛਕ ਲਓ ਗੋਲ।
ਆ ਕਿਸੇ ਦੀ ਆਲਟੋ ਗੱਡੀ ਦੀ ਚਾਬੀ ਸਾਡੇ ਕੋਲ ਆ ਜੀ, ਜੇ ਕਿਸੇ ਦੀ ਖੋਈ ਤਾਂ ਆਪਣੀ ਚਾਬੀ ਲੈ ਜਾਓ, ਆਪਣੀ ਪਛਾਣ।
ਆਜੋ ਜੀ ਆਜੋ। ਪਾਣੀ ਮੰਗਾਈ ਵੀਰੇ।
3431, 3431 ਹੈ। ਹਾਂਜੀ ਹਾਂ, 3431 ਹੈ ਕੋਰਨਰ ਵਾਲੀ। ਬੇਨਤੀ ਹੈ ਜੀ, ਬਾਟੀਆਂ ਲੈ ਕੇ ਅੱਗੇ ਹੋ ਕੇ ਲੰਗਰ ਛਕ ਲਓ ਜੀ। ਗੋਲ ਗੱਪਿਆਂ ਦਾ ਠੰਡਾ ਜਲ ਜੀਰਾ। ਇੱਕ ਜਗ੍ਹਾ ਰਸ਼ ਨਾ ਜੀ ਕਰੋ, ਜੇਬ ਕਤਰਿਆਂ ਤੋਂ ਬਚ ਕੇ ਜੀ। ਨੂੰ ਬੇਨਤੀ ਆ ਜੀ, ਬਾਟੀਆਂ ਲੈ ਕੇ ਅੱਗੇ ਅੱਗੇ ਹੋ ਕੇ ਲੰਗਰ ਛਕ ਲਓ ਜੀ। ਖੜੇ ਆ ਜੀ, ਇੱਕ ਜਗ੍ਹਾ ਰਸ਼ ਨਾ ਕਰੋ, ਜੇਬ ਕਤਰਿਆਂ ਤੋਂ ਬਚ ਕੇ ਜੀ। ਆ ਕਿਸੇ ਮੇਰੇ ਵੀਰ ਦੀ ਆਲਟੋ ਕਾਰ ਦੀ ਚਾਬੀ ਸਾਡੇ ਕੋਲ ਆ ਜੀ, ਜੇ ਕਿਸੇ ਦੀ ਚਾਬੀ ਆਪਣੀ ਆ ਕੇ ਲੈ ਜਾਵੇ। ਬਹੁਤ ਜਣਿਆਂ ਦੇ ਪਰਸ ਤੇ ਫੋਨ ਵੀ ਕੱਢ ਹੋ ਗਏ ਜੀ, ਆਪਣਾ ਜ਼ਰੂਰੀ ਸਮਾਨ ਦਾ ਧਿਆਨ ਰੱਖਿਓ। ਅੱਗੇ ਅੱਗੇ ਹੋ ਕੇ ਗੋਲ ਗੱਪੇ ਛਕੋ ਜੀ। ਮਾਤਾ ਜੀ ਅੱਗੇ ਅੱਗੇ ਹੋ ਜਾਓ।
ਭਾਈ ਸੰਗਤ ਨੂੰ ਬੇਨਤੀ ਆ, ਬਾਟੀਆਂ ਲੈ ਕੇ ਇੱਕ ਜਗ੍ਹਾ ਨਾ ਖੜਿਆ ਕਰੋ, ਥੋੜਾ ਅੱਗੇ ਆ ਜਾਇਆ ਕਰੋ। ਅੱਗੇ ਕਾਫੀ ਵੱਡੀ ਲਾਈਨ ਆ। ਇੱਧਰ ਸੇਵਾਦਾਰ ਸਾਡੇ ਖੜੇ ਆ, ਇੱਥੇ ਆ ਕੇ ਛਕ ਲਿਆ ਕਰੋ।
ਬੋਤਲ ਵੀ ਦਿੰਦਾ ਲਿਆ ਕੇ।
ਜਦੋਂ ਇੱਕ ਜਗ੍ਹਾ ਖੜ ਜਾਂਦੇ ਆ, ਫਿਰ ਰਸ਼ ਹੋ ਜਾਂਦਾ ਜੀ। ਤੇ ਜੂਠੇ ਬਰਤਨ ਆਪਣੇ ਇੱਥੇ ਟੋਕਰੀ ਲੱਗੀ ਵੀ ਇਹਦੀ ਰੱਖਿਆ ਕਰੋ, ਸਾਈਡ ਤੇ ਨਾ ਜਾਓ ਜੀ, ਸਾਈਡ ਤੇ ਨਾ ਛੱਡੋ ਜੀ। ਸੰਗਤ ਨੂੰ ਬੇਨਤੀ ਆ, ਅੱਗੇ ਅੱਗੇ ਹੋ ਕੇ ਛਕ ਲਓ ਜੀ। ਠੰਡਾ ਜਲ ਜੀਰਾ, ਗੋਲ ਗੱਪੇ। ਉਹ ਵੀ ਕੈਮਰੇ ਪਾਣੀ ਪਾ ਦੀਆਂ ਅਮਨ ਜੀ ਦੇ ਅੰਦਰ ਅੱਗੇ। ਗੋਲ ਗੱਪੇ। 3431, 3431 ਆ। ਹਾਂਜੀ ਹਾਂ, 3431 ਹੈ ਕੋਰਨਰ ਵਾਲੀ। ਬੇਨਤੀ ਹੈ ਜੀ, ਬਾਟੀਆਂ ਲੈ ਕੇ ਅੱਗੇ ਹੋ ਕੇ ਲੰਗਰ ਛਕ ਲਓ ਜੀ। ਗੋਲ ਗੱਪਿਆਂ ਦਾ, ਠੰਡਾ ਜਲ ਜੀਰਾ। ਇੱਕ ਜਗ੍ਹਾ ਰਸ਼ ਨਾ ਜੀ ਕਰੋ। ਜੇਬ ਕਤਰਿਆਂ ਤੋਂ ਬਚ ਕੇ ਜੀ। ਨੂੰ ਬੇਨਤੀ ਆ ਜੀ, ਬਾਟੀਆਂ ਲੈ ਕੇ ਅੱਗੇ ਅੱਗੇ ਹੋ ਕੇ ਲੰਗਰ ਛਕ ਲਓ ਜੀ। ਖੜੇ ਆ ਜੀ, ਇੱਕ ਜਗ੍ਹਾ ਰਸ਼ ਨਾ ਕਰੋ। ਜੇਬ ਕਤਰਿਆਂ ਤੋਂ ਬਚ ਕੇ ਜੀ। ਆ ਕਿਸੇ ਮੇਰੇ ਵੀਰ ਦੀ ਆਲਟੋ ਕਾਰ ਦੀ ਚਾਬੀ ਸਾਡੇ ਕੋਲ ਹੈ ਜੀ, ਜੇ ਕਿਸੇ ਦੀ ਚਾਬੀ ਆਪਣੀ ਆ ਕੇ ਲੈ ਜਾਵੇ। ਬਹੁਤ ਜਣਿਆਂ ਦੇ ਪਰਸ ਤੇ ਫੋਨ ਵੀ ਕੱਢ ਹੋ ਗਏ ਜੀ, ਆਪਣਾ ਜ਼ਰੂਰੀ ਸਮਾਨ ਦਾ ਧਿਆਨ ਰੱਖਿਓ। ਅੱਗੇ ਅੱਗੇ ਹੋ ਕੇ ਗੋਲ ਗੱਪੇ ਛਕੋ ਜੀ। ਮਾਤਾ ਜੀ ਅੱਗੇ ਅੱਗੇ ਹੋ ਜਾਓ।
ਭਾਈ, ਸੰਗਤ ਨੂੰ ਬੇਨਤੀ ਆ, ਬਾਟੀਆਂ ਲੈ ਕੇ ਇੱਕ ਜਗ੍ਹਾ ਨਾ ਖੜਿਆ ਕਰੋ, ਥੋੜਾ ਅੱਗੇ ਆ ਜਾਇਆ ਕਰੋ। ਅੱਗੇ ਕਾਫੀ ਵੱਡੀ ਲਾਈਨ ਆ। ਇੱਧਰ ਸੇਵਾਦਾਰ ਸਾਡੇ ਖੜੇ ਆ, ਇੱਥੇ ਆ ਕੇ ਛਕ ਲਿਆ ਕਰੋ।
ਬੋਤਲ ਵੀ ਦਿੰਦਾ ਲਿਆ ਕੇ।
ਜਦੋਂ ਇੱਕ ਜਗ੍ਹਾ ਖੜ ਜਾਂਦੇ ਆ, ਫਿਰ ਰਸ਼ ਹੋ ਜਾਂਦਾ ਜੀ। ਤੇ ਜੂਠੇ ਬਰਤਨ ਆਪਣੇ ਇੱਥੇ ਟੋਕਰੀ ਲੱਗੀ ਵੀ, ਇਹਦੀ ਰੱਖਿਆ ਕਰੋ, ਸਾਈਡ ਤੇ ਨਾ ਜਾਓ ਜੀ, ਸਾਈਡ ਤੇ ਨਾ ਸੁੱਟੋ ਜੀ। ਸੰਗਤ ਨੂੰ ਬੇਨਤੀ ਆ, ਅੱਗੇ ਅੱਗੇ ਹੋ ਕੇ ਛਕ ਲਓ ਜੀ। ਠੰਡਾ ਜਲਜੀਰਾ, ਗੋਲ ਗੱਪੇ। ਠੀਕ ਆ। ਪਾਣੀ ਪਾ ਦੀ ਅਮਨ ਦੇ ਅੰਦਰ ਅੱਗੇ। ਗੋਲ ਗੱਪੇ। ਅੱਗੇ ਅੱਗੇ ਤੁਰ, ਅੱਗੇ ਅੱਗੇ ਤੁਰੀ ਜਾਓ ਜੀ, ਇੱਕ ਜਗ੍ਹਾ ਰਸ਼ ਨਾ ਕਰੋ। ਅੱਗੇ ਵਾਧੂ ਸੇਵਾਦਾਰ ਖੜੇ ਆ ਜੀ। ਬਾਟੀਆਂ ਲੈ ਕੇ ਸੇਵਾਦਾਰਾਂ ਨੂੰ ਬੇਨਤੀ ਆ, ਟੋਕਰੀ ਜੂਠੇ ਬਰਤਨਾਂ ਦੀ ਇਹ ਵੀ ਉੱਥੇ ਪੁੱਜਦੀ ਕਰ ਦਿਓ ਧੋਣ ਵਾਲੇ ਕੋਲ। ਗੋਲ ਗੱਪੇ ਵੀ ਪਹੁੰਚਦੇ ਕਰ ਦਿਓ ਜੀ ਬਾਹਰ। ਅੰਮ੍ਰਿਤਸਰ ਗੋਲ ਗੱਪੇ ਪਹੁੰਚਦੇ ਕਰ ਦਿਓ ਇੱਥੇ ਬਾਹਰ।